ਪੰਜਾਬ ਦੇ ਬਰਨਾਲਾ ਜ਼ਿਲ੍ਹੇ ਨੇ ਸਿੱਖਿਆ ਖੇਤਰ ਦੇ ਵਿੱਚ ਦੇਸ਼ ਭਰ ਦੇ ਵਿੱਚ ਵੱਡੀ ਉਪਲਬਧੀ ਹਾਸਲ ਕੀਤੀ ਹੈ। Performance Grading Index for Districts PGID 2023-24 report ਦੇ ਵਿੱਚ ਬਰਨਾਲਾ ਜ਼ਿਲ੍ਹੇ ਨੇ ਦੇਸ਼ ਭਰ ਦੇ ਵਿੱਚ ਆਪਣਾ ਨਾਮ ਚਮਕਾਇਆ ਹੈ, ਜਿੱਥੇ ਕਿ ਦੇਸ਼ ਭਰ ਦੇ 788 ਜ਼ਿਲ੍ਹਿਆਂ ਨੂੰ ਪਿੱਛੇ ਛੱਡਦੇ ਹੋਏ 600 ਦੇ ਵਿੱਚੋਂ 424 ਅੰਕ ਹਾਸਲ ਕਰਕੇ ਬਰਨਾਲਾ ਜ਼ਿਲ੍ਹੇ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਤੇ ਇਹ ਪਹਿਲੀ ਵਾਰ ਹੈ ਕਿ ਭਾਰਤ ਦਾ ਕੋਈ ਜ਼ਿਲ੍ਹਾ ਟੌਪ 2 ਸ਼੍ਰੇਣੀ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਹੋਇਆ। ਡੀਸੀ ਬਰਨਾਲਾ ਨੇ ਬਰਨਾਲਾ ਜ਼ਿਲ੍ਹੇ ਨੂੰ ਪਹਿਲੇ ਸਥਾਨ ਤੇ ਆਉਣ ਦੇ ਉੱਪਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਅਤੇ ਸਿੱਖਿਆ ਵਿਭਾਗ ਨੂੰ ਵਧਾਈ ਦਿੱਤੀ।
ਇਹ ਜੀ ਭਾਰਤ ਸਰਕਾਰ ਦੀ ਡਿਪਾਰਟਮੈਂਟ ਆਫ ਐਜੂਕੇਸ਼ਨ ਵੱਲੋਂ ਪਰਫਾਰਮੈਂਸ ਗ੍ਰੇਡਿੰਗ ਅਸੈਸਮੈਂਟ ਕਰਾਏ ਸੀਗੇ। ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਕੂਲਾਂ ਦੇ ਇਹਨਾਂ ਨੇ ਅਸੈਸਮੈਂਟ ਕਰਾਏ ਸੀ। ਅਸੈਸਮੈਂਟ ਦੇ ਵਿੱਚ ਨਾ ਸਿਰਫ ਬੱਚਿਆਂ ਦੀ ਰਿਜ਼ਲਟਸ ਬਾਰੇ ਤਾਂ ਉਹਨਾਂ ਦੀ ਪੜ੍ਹਾਈ ਦੀ ਸਕਿੱਲਸ ਬਾਰੇ ਤੇ ਫੈਕਲਟੀ ਦਾ ਵੀ ਅਸੈਸਮੈਂਟ ਹੋਇਆ ਸੀ। ਇਹਦੇ ਵਿੱਚ ਕਾਫੀ ਮਾਣ ਦੀ ਗੱਲ ਹੈ ਕਿ ਸਾਰੇ ਭਾਰਤ ਦੇ ਵਿੱਚ ਬਰਨਾਲੇ ਦੇ ਜ਼ਿਲ੍ਹੇ ਦੀ ਸਕੂਲਾਂ ਨੂੰ ਪਹਿਲੀ ਨੰਬਰ ਤੇ ਆਏ ਨੇ ਤੇ ਪਿਛਲੇ ਸਾਲ ਵੀ ਸਾਡੀ ਕਾਫੀ ਅੱਛੀ ਰੈਂਕ ਸੀ। ਇਸ ਵਾਰ ਆਪਾਂ ਪੂਰੇ ਭਾਰਤ ਦੇ ਵਿੱਚ ਇਸ ਵਾਰ ਆਪਾਂ ਪਹਿਲੀ ਨੰਬਰ ਤੇ ਖੜ੍ਹੇ ਨੇ ਤੇ ਇਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਤੇ ਐਜੂਕੇਸ਼ਨ ਮਹਿਕਮੇ ਦੇ ਜਿੰਨੇ ਵੀ ਅਫਸਰ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹਾਂਗਾ ਤੇ ਨਾਲ ਦੀ ਨਾਲ ਬੱਚੇ ਤੇ ਉਹਨਾਂ ਦੀ ਪੇਰੈਂਟਸ ਨੂੰ ਵੀ ਇਹ ਕਾਫੀ ਮਾਣ ਦੀ ਗੱਲ ਹੈ ਕਿ ਸਾਡੀ ਜ਼ਿਲ੍ਹਾ ਪੂਰੇ ਦੇਸ਼ ਦੇ ਵਿੱਚ ਪਹਿਲੀ ਨੰਬਰ ਤੇ ਖੜ੍ਹੀ ਹੈ।
ਸਰ, ਅੱਗੇ ਵਾਸਤੇ ਵੀ ਕੋਈ ਹੋਰ ਚੰਗੇ ਉਪਰਾਲੇ ਕੀਤੇ ਜਾਣਗੇ ਕਿ ਇਸੇ ਤਰ੍ਹਾਂ ਅਗਲੇ ਰਿਜ਼ਲਟ ਨਤੀਜੇ ਇਸ ਤਰ੍ਹਾਂ ਹੋਣ?
ਨਹੀਂ, ਇਹ ਬਿਲਕੁਲ ਜੀ ਸਾਡੇ ਵਾਸਤੇ ਤਾਂ ਇਹ ਮਤਲਬ this should be a target ਹੈ ਸਾਡੇ ਵਾਸਤੇ। ਅਗਲੀ ਸਾਲ ਦਾ ਇਹੀ ਟਾਰਗੇਟ ਹੋਣੀ ਚਾਹੀਦੀ, ਅਗਲੀ ਸਾਲ ਵੀ ਆਪਾਂ ਪਹਿਲੀ ਨੰਬਰ ਤੇ ਹੋਵੇ ਤੇ ਜਿੱਥੇ ਜਿੱਥੇ ਸਾਨੂੰ ਮਾਰਕਸ ਘੱਟ ਮਿਲ ਰਹੇ ਨੇ, ਉਹਦੇ ਆਪਾਂ ਜ਼ਿਆਦਾ ਫੋਕਸ ਕਰਨੀ ਕਿ ਉੱਥੇ ਵੀ ਆਪਾਂ ਇੰਪਰੂਵਮੈਂਟ ਕਰ ਸਕੀਏ।
ਉੱਥੇ ਹੀ ਇਸ ਉਪਲਬਧੀ ਉੱਪਰ ਡੀਓ ਨੇ ਕਿਹਾ ਹੈ ਕਿ ਸਾਡੇ ਪ੍ਰਿੰਸੀਪਲ, ਡੀਓ ਅਤੇ ਅਧਿਆਪਕ ਆਪਣੀ ਜ਼ਿੰਮੇਵਾਰੀ ਦੇ ਨਾਲ ਇਸ ਤੇ ਕੰਮ ਕਰਨਗੇ ਤਾਂ ਕਿ ਬਰਨਾਲਾ ਜ਼ਿਲ੍ਹੇ ਨੂੰ ਹੋਰ ਉਚਾਈਆਂ ਦੇ ਉੱਪਰ ਲਿਜਾਇਆ ਜਾ ਸਕੇ।
ਇਹ ਨਾ ਜੀ ਭਾਰਤ ਸਰਕਾਰ ਸਿੱਖਿਆ ਮੰਤਰਾਲੇ ਵੱਲੋਂ 2017 ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਸੀ ਇਹ ਨਿਰੀਖਣ। ਇਹਦਾ ਨਾਂ ਹੈਗਾ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਰਿਪੋਰਟ, ਜਿਹਦੇ ਤਹਿਤ ਮਤਲਬ 2023-24 ਦੇ ਵਿੱਚ ਭਾਰਤ ਦੇ 788 ਜ਼ਿਲ੍ਹਿਆਂ 'ਚ ਇਹ ਜਿਹੜਾ ਨਿਰੀਖਣ ਕੀਤਾ ਗਿਆ ਸੀਗਾ, ਜਿਹਦੇ ਵਿੱਚ ਆਪਣੇ ਲਗਭਗ 14 ਲੱਖ 72 ਕੁ ਹਜ਼ਾਰ ਸਕੂਲਾਂ ਨੇ ਭਾਗ ਲਿਆ ਸੀਗਾ ਤੇ ਇਹ 'ਚ 98 ਲੱਖ ਅਧਿਆਪਕ ਤੇ 24 ਕਰੋੜ ਬੱਚੇ ਸ਼ਾਮਲ ਹੋਏ ਸੀ। ਇਹ 6 ਮਾਪਦੰਡ ਸੀਗੇ ਆਪਣੇ ਕੋਲੇ, ਜਿਹਦੇ ਵਿੱਚ ਪਹਿਲਾ ਸੀ ਆਪਣਾ ਲਰਨਿੰਗ ਆਊਟਕਮਸ, ਦੂਸਰਾ ਆਪਣਾ ਪ੍ਰਭਾਵਸ਼ਾਲੀ ਕਲਾਸਰੂਮ, ਤੀਸਰਾ ਆਪਣਾ ਬੁਨਿਆਦੀ ਢਾਂਚਾ, ਚੌਥਾ ਆਪਣਾ school safety, digital learning, governance process। ਇਹਦੇ ਤਹਿਤ ਜਿਹੜੇ ਆਪਣੇ ਛੇ ਦੇ ਆਪਣੇ ਏਜੰਡੇ ਸੀਗੇ, ਇਹਨਾਂ ਤੇ ਇਹਦਾ ਨਿਰੀਖਣ ਕੀਤਾ ਗਿਆ, ਜਿਹਦੇ ਵਿੱਚ ਬਰਨਾਲਾ ਜ਼ਿਲ੍ਹੇ ਨੇ 424 ਅੰਕ ਜਿਹੜੇ 600 'ਚ ਪ੍ਰਾਪਤ ਕਰਕੇ ਪੂਰੇ ਭਾਰਤ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ।
ਸਰ, ਅੱਗੇ ਵਾਸਤੇ ਕੀ ਮਤਲਬ ਉਪਰਾਲਾ ਰਹੂਗਾ ਅੱਗੇ ਵੀ ਇਸ ਤਰ੍ਹਾਂ, ਮਤਲਬ ਕਿ ਬਰਨਾਲਾ ਇੱਕ ਨੰਬਰ ਤੇ ਰਹੇ?
ਦੇਖੋ, ਸਾਡੀ ਹੁਣ ਹੋਰ ਵੀ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਅਤੇ ਪੂਰੇ ਜਿਹੜੇ ਸਿੱਖਿਆ ਵਿਭਾਗ ਨਾਲ ਜੁੜੀਆਂ ਸ਼ਖਸੀਅਤਾਂ, ਸਾਡੇ ਪ੍ਰਿੰਸੀਪਲ ਸਾਹਿਬ ਆ, DO ਸਾਹਿਬਾਨ ਆ, ਸਾਡੇ ਡਿਪਟੀ DO ਸਾਹਿਬਾਨ ਹੈ, ਅਧਿਆਪਕ ਸਾਹਿਬਾਨ ਆ, ਜਾਂ ਪੂਰਾ ਹੀ ਸਮੁੱਚਾ ਜਿਹੜਾ ਸਿੱਖਿਆ ਨਾਲ ਜੁੜਿਆ ਢਾਂਚਾ ਸਾਡਾ, ਉਹ ਪੂਰੇ ਹੀ ਐਕਟਿਵ ਆ ਅਤੇ ਔਰ ਸਾਡੀ ਜ਼ਿੰਮੇਵਾਰੀ ਹੋਰ ਬਣ ਗਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਜ਼ਿਲ੍ਹੇ ਨੂੰ ਅਸੀਂ ਹੋਰ ਬੁਲੰਦੀਆਂ 'ਤੇ ਲੈ ਕੇ ਜਾਈਏ। ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ, ਸਾਡੀ ਸਰਕਾਰ ਦਾ ਹੀ ਉਦੇਸ਼ ਸੀਗਾ ਵੀ ਸਿੱਖਿਆ ਅਤੇ ਮੈਡੀਕਲ ਖੇਤਰ ਨੂੰ ਪਹਿਲੇ ਨੰਬਰ 'ਤੇ ਲਿਜਾਣਾ, ਉਸੇ ਤਹਿਤ ਹੀ ਇਹ ਜਿਹੜਾ ਵਰਕ ਕੀਤਾ ਗਿਆ ਸੀਗਾ ਅਤੇ ਜਿਹਦੇ ਤਹਿਤ ਜਿਹੜਾ ਬਰਨਾਲਾ ਉਹ ਪਹਿਲੇ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ।
ਤੇ ਸਰ ਸਰ, ਖਾਸ ਹੁਣ ਕੀ ਕੀ ਮੇਨ ਮੁੱਦੇ ਜਿਹੜੇ ਹੋਣਗੇ, ਕੀ ਕੀ ਧਿਆਨ ਰੱਖੇ ਜਾਣਗੇ ਅੱਗੇ ਜਿਹੜੇ ਹਦਾਇਤਾਂ ਕੀਤੀਆਂ ਜਾਣਗੀਆਂ?
ਹਦਾਇਤਾਂ ਸਾਡੇ ਕੋਲ ਵੇਖੋ, ਬੱਚਿਆਂ ਦੀ ਆਊਟਕਮਸ ਆ, ਠੀਕ ਆ, ਬੱਚਿਆਂ ਦੀ ਪੜ੍ਹਾਈ ਆ, ਸਕੂਲ ਦਾ ਇਨਫਰਾਸਟਰਕਚਰ ਹੈ, ਹੋਰ ਸਕੂਲ ਦੀ ਮਤਲਬ ਡਿਜੀਟਲ ਲਰਨਿੰਗ ਹੈ, ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਜਿਹੜੇ ਆ ਰਹੇ ਸਮੇਂ ਦੇ ਵਿੱਚ, ਉਹ ਸਾਡੇ ਅਧਿਆਪਕ ਸਾਹਿਬ ਨੂੰ ਮਤਲਬ ਅਗਾਂਹ ਵੀ ਉਹਨਾਂ ਦੀ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਹ ਟ੍ਰੇਨਿੰਗ ਦੇ ਕੇ ਬੱਚਿਆਂ 'ਚ ਉਹ ਲੈ ਕੇ ਜਾਂਦੇ ਆ ਅਤੇ ਬੱਚਿਆਂ ਦੀ ਪਰਫੋਰਮੈਂਸ ਜਿਹੜੀ ਵਧੀਆ ਹੁੰਦੀ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਤਲਬ ਇਹ ਪੂਰਾ ਜਿਹੜਾ ਸਾਡਾ ਡੈਡੀਕੇਟਡ ਸਟਾਫ ਹੈ, ਉਹ ਪੂਰੀ ਮਿਹਨਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਸਾਡਾ ਪ੍ਰੀਖਣ ਹੋਊਗਾ, ਉਹਦੇ ਵਿੱਚ ਬਰਨਾਲੇ ਜ਼ਿਲ੍ਹੇ ਨੂੰ ਇਸੇ ਤਰ੍ਹਾਂ ਹੀ ਅਸੀਂ ਪੋਜੀਸ਼ਨਾਂ 'ਚ ਰੱਖਾਂਗੇ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।